ਅੱਜ ਅਸੀਂ ਇੱਕ ਹੋਰ ਕੈਨੇਡਾ ਦਾ ਮਲਟੀਪਲ ਐਂਟਰੀ ਵੀਜ਼ਾ ਜਿਹੜਾ ਹੈਗਾ ਪ੍ਰਾਪਤ ਕੀਤਾ ਆ, ਜਿਹੜਾ ਕਿ ਆਇਆ ਮੈਮ ਗੁਰਮੀਤ ਕੌਰ ਜੀ ਦਾ। ਆਓ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ ਕਿ ਇਹਨਾਂ ਦਾ CVS team ਨਾਲ ਕਿੱਦਾਂ ਦਾ ਐਕਸਪੀਰੀਅੰਸ ਰਿਹਾ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਤੇ ਮੈਮ, ਜਿੱਦਾਂ Complete Visa Solutions ਵੱਲੋਂ ਪਹਿਲਾਂ ਤਾਂ ਤੁਹਾਨੂੰ ਬਹੁਤ-ਬਹੁਤ ਮੁਬਾਰਕਾਂ ਤੁਹਾਡੇ ਕੈਨੇਡਾ ਵੀਜ਼ਾ ਦੀਆਂ। ਤੇ ਮੈਮ, ਸਭ ਤੋਂ ਪਹਿਲਾਂ ਇਹ ਦੱਸੋਗੇ ਕਿ ਤੁਹਾਨੂੰ Complete Visa Solutions ਬਾਰੇ ਕਿਵੇਂ ਪਤਾ ਚੱਲਿਆ ਸੀਗਾ?
ਮੈਨੂੰ ਅੱਜ ਤੋਂ ਕਾਫੀ ਦੇਰ ਪਹਿਲਾਂ ਮੇਰੇ ਫਾਦਰ ਇਨ ਲਾਅ ਨੇ ਮੈਨੂੰ ਲੈ ਕੇ ਆਏ ਸੀ ਤੇ ਮੈਨੂੰ ਉਹਨਾਂ ਦੇ ਕੋਲ ਪਤਾ ਚੱਲਿਆ।
ਹੂੰ ਹੂੰ
ਬਹੁਤ ਵਧੀਆ ਐਕਸਪੀਰੀਅੰਸ ਅੱਜ ਤੱਕ ਮੇਰਾ 15 ਸਾਲ ਪਹਿਲਾਂ ਤੋਂ ਅੱਜ ਤੱਕ ਬਹੁਤ ਵਧੀਆ ਰਿਹਾ ਮੇਰਾ।
ਮਤਲਬ ਕਿ ਤੁਸੀਂ Complete Visa Solutions team ਨਾਲ ਪਿਛਲੇ 15 ਸਾਲਾਂ ਤੋਂ ਜੁੜੇ ਹੋਏ ਹੋ।
ਹਾਂਜੀ, ਬਿਲਕੁਲ ਜੀ।
ਠੀਕ ਹੈ ਜੀ ਮੈਮ। ਤੇ ਮੈਮ, ਇੱਕ ਮੈਨੂੰ ਇਹ ਚੀਜ਼ ਦੱਸੋ ਕਿ ਜਿਹੜਾ ਹੁਣ ਕੈਨੇਡਾ ਦਾ ਅੱਜ ਤੁਹਾਡਾ ਵੀਜ਼ਾ ਆਇਆ, ਇਹ ਕਿੰਨੇ ਟਾਈਮ ਦੇ ਵਿੱਚ ਆਇਆ ਵੀਜ਼ਾ ਤੁਹਾਡਾ?
28 ਡੇਜ਼ ਵਿੱਚ।
28 ਡੇਜ਼ ਦੇ ਵਿੱਚ ਨਾ?
ਹਾਂਜੀ।
ਠੀਕ ਹੈ ਮੈਮ। ਤੇ ਮੈਮ, ਇਸ ਟਾਈਮ ਜਿਹੜੀ ਲੋਕੀ ਜਦੋਂ ਤੁਹਾਡੀ ਵੀਡੀਓ ਦੇਖ ਰਹੇ ਹੈਗੇ ਆ, ਉਹਨਾਂ ਨੂੰ ਤੁਸੀਂ ਕੋਈ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਜੀ, ਮੈਂ ਸਾਰਿਆਂ ਨੂੰ ਇਹੀ ਕਹੂੰਗੀ ਕਿ ਤੁਸੀਂ ਇੱਕ ਵਾਰ ਜ਼ਰੂਰ ਆ ਕੇ ਵਿਜ਼ਿਟ ਕਰੋ ਸਰ ਦੇ ਕੋਲ। ਤੁਹਾਡੀ ਮਰਜ਼ੀ ਹੈ ਤੁਸੀਂ ਅਪਲਾਈ ਕਰਨਾ ਜਾਂ ਨਹੀਂ ਕਰਨਾ, ਲੇਕਿਨ ਮੇਰੇ ਕਹਿਣ ਤੇ ਤੁਸੀਂ ਜ਼ਰੂਰ ਆਓ। ਮੇਰਾ ਬਹੁਤ ਹੀ ਜ਼ਿਆਦਾ ਗੁੱਡ ਐਕਸਪੀਰੀਅੰਸ ਹੈ।
Thank you ma'am.
Team ਬਹੁਤ ਵਧੀਆ ਹੈ ਜੀ।
Thank you. ਤੇ ਮੈਮ, ਇੱਕ ਵਾਰੀ ਜਿਹੜਾ ਤੁਹਾਡਾ ਇੱਕ ਵਾਰੀ ਵੀਜ਼ਾ ਦਿਖਾ ਦਿਓ ਕਲਾਇੰਟ ਜਿਹੜੇ ਤੁਹਾਡੇ ਇਸ ਟਾਈਮ ਵੀਡੀਓ ਦੇਖ।
ਆ ਲਓ ਜੀ।
ਜੀ ਮੈਮ, ਖੁਸ਼ ਹੋ ਤੁਸੀਂ?
ਹਾਂਜੀ, ਬਹੁਤ ਜ਼ਿਆਦਾ।
ਠੀਕ ਹੈ ma'am, once again okay ma'am, thank you.
ਮੈਂ ਆਪਣੀ ਬੇਟੀ ਕੋਲ ਜਾ ਰਹੀ ਹਾਂ ਜੀ।
ਤੇ ਮੈਮ, ਬਹੁਤ ਬਹੁਤ ਮੁਬਾਰਕਾਂ ਇੱਕ ਵਾਰੀ ਫਿਰ ਸਾਡੀ ਪੂਰੀ ਕੰਪਲੀਟ ਵੀਜ਼ਾ ਸੋਲੂਸ਼ਨਸ ਟੀਮ ਵੱਲੋਂ।
ਤੁਹਾਨੂੰ ਵੀ ਜੀ, ਤੁਹਾਨੂੰ ਵੀ ਜੀ।
Thank you so much ma'am, thank you.
ਮੈਂ ਬਹੁਤ ਖੁਸ਼ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
Thank you ma'am.
ਬਾਰ-ਬਾਰ ਆਉਂਦੀ ਰਹੂੰਗੀ, ਵੀਜ਼ੇ ਲਵਾਉਂਦੀ ਰਹੂੰਗੀ।
Thank you so much ma'am, thank you.